ਅਸੀਂ ਧਰਮਾਂ ਦੇ ਨਾਂ ਤੇ ਜਾਂ ਨਫ਼ਰਤ ਦੇ ਨਾਂ ਤੇ ਜਾਂ ਸਮਾਜ ਨੂੰ ਵੰਡਣ ਦੇ ਨਾਂ ਤੇ ਕਦੇ ਵੋਟ ਵੀ ਮੰਗਦੇ ਹਜੇ ਤੱਕ ਸਾਡੇ ਕੋਲੇ ਬਿਜਲੀ ਪਾਣੀ ਨਹੀਂ ਇਹਨਾਂ ਨੇ ਪਚਾਇਆ ਆ ਜਿਹੜੇ ਫਿਰਦੇ ਦੂਜੇ ਨਾ ਕਿ ਹੁਣ ਸਾਡੀ ਵਾਰੀ ਆਊਗੀ ਸਾਡੀ ਵਾਰੀ ਆਊਗੀ ਐਂ ਵਾਰੀ ਕਿਵੇਂ ਆਜੂਗੀ ਤੁਸੀਂ ਪਹਿਲਾਂ ਤੁਹਾਡੀਆਂ ਵਾਰੀਆਂ ਆ ਗਈਆਂ 10-10 ਸਾਲ ਇਕੱਠੇ ਵੀ ਲਾਏ ਆ ਤੁਸੀਂ ਹਾਂ ਵਾਰੀ ਜੇਲ੍ਹ ਦੀ ਆ ਸਕਦੀ ਆ ਉਹ ਉਹ ਹੈਗੀ ਡਿਊ ਪਈ ਆ ਕੋਈ ਧਮਕੀ ਨਹੀਂ ਹੈਗੀ ਕਾਨੂੰਨ ਮੁਕਾਬਕ ਚੱਲੂ ਕੰਮ ਜਿਹੜਾ ਜੀਬੀ ਵਾਰੀ ਆਉਂਦੀ ਜਾਊਗੀ ਆਪਣੀ ਵਾਰੀ ਲਾਈ ਗਏ ਉਹ ਕਿਤੇ ਨਾਬੇ ਲਾ ਲੇ ਜਾਂ ਕੋਤੇ ਕੋਈ ਬੜੈ ਅੱਲਾ ਲਾ ਲੂਗਾ ਕੋਈ ਇੱਥੇ ਕਪੂਰ ਥੱਲੇ ਲਾ ਲੂਗਾ ਬੜਾ ਕੁਛ ਹੈਗਾ ਵਾਰੀਆਂ ਵਾਸਤੇ ਸਮਾਨ ਆਪਣੇ ਕੋਲੇ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਅੱਜ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਆਂ ਭਾਈ ਕਿਤੇ ਐ ਆਪ ਕਿਤੇ ਐ ਤਹਾਂ ਵਾਲੀ ਮੰਜ਼ਲ ਤੇ ਝੰਡਾ ਹੋਰ ਐ ਥੱਲੇ ਵਾਲੀ ਤੇ ਹੋਰ ਐ ਜਿਕੇ ਤੇ ਪੌੜੀਆਂ ਦੇ ਵਿਚਾਲੇ ਇਕੱਠੇ ਹੋ ਗਏ ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ ਚ ਹੋ ਜਾਣਗੇ ਉਹ ਉਹ ਵੀ ਦੱਸੋ ਕਹਿੰਦੇ ਅਸੀਂ ਪੰਜਾਬ ਨੂੰ ਬਦਲਾਂਗੇ ਬੜੇ ਸਮਾਜ ਨੂੰ ਬੰਡਣ ਵਾਲੇ ਬਿਆਨ ਦੇ ਰਹੇ ਆ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਆ ਬਾਦਲ ਕੇ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਰੇਤਾ ਵੀ ਮੇਰਾ ਬੱਸਾ ਵੀ ਮੇਰੀਆਂ ਟਾਬੇ ਵੀ ਮੇਰੇ ਬਜਰੀ ਵੀ ਮੇਰੀ ਸਭ ਕੁਝ ਮੇਰਾ ਮੇਰਾ ਤੋਲ ਉਹ ਹੁਣ ਕਹੀ ਜਾਂਦਾ ਉਹ ਸੁਖਵੀਰ ਬੰਦ ਪੰਜਾਬ ਨੂੰ ਬਚਾ ਲੂ ਉਹ ਮਾਰਿਆ ਕਿਨੇ ਜੀ ਭਾਈ ਥੋੜੀ ਤੋਂ ਬੜੀ ਮੁਸ਼ਕਲ ਨਾਲ ਤਾਂ ਬਚਾਇਆ ਪੰਜਾਬ ਤਾਂ ਬਚ ਗਿਆ ਹੁਣ ਉਹ ਨਹੀਂ ਨਹੀਂ ਮੈਨੂੰ ਵੋਟਾਂ ਪਾਓ ਪੰਜਾਬ ਨੂੰ ਮਚਾਉ ਲੈ ਦੱਸੋ ਅਚਾਨਕ ਤਰਨਤਾਰਨ ਦੀ ਬਾਈਲੈਕਸ਼ਨ ਆ ਗਈ ਬਸੇ ਵਿਵਕਤੀ ਚੋਣ ਹੈ ਕਿਉਂਕਿ 2022 ਦੇ ਵਿੱਚ ਤੁਸੀਂ ਡਾਕਟਰ ਕਸ਼ਮੀਰ ਸਿੰਘ ਸੋਲਸ ਹੱਬ ਨੂੰ ਭਾਰੀ ਮਤਾਂ ਨਾਲ ਭਾਰੀ ਵੋਟਾਂ ਨਾਲ ਜਿਤਾਇਆ ਸੀ ਪੰਜ ਸਾਲ ਲਈ ਉਹ ਤੁਹਾਡੇ ਵਿਧਾਨ ਸਭਾ ਦੇ ਵਿੱਚ ਪ੍ਰਤੀਨਿਧੀ ਤੌਰ ਤੇ ਤੁਸੀਂ ਭੇਜੇ ਸੀ ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਸੋ ਮੈਂ ਸਭ ਤੋਂ ਪਹਿਲਾਂ ਤਾਂ ਸ਼ਰਧਾਂਜਲੀ ਭੇਟ ਕਰਦਾ ਔਰ ਅਰਦਾਸ ਕਰਦਾ ਪ੍ਰਮਾਤਮਾ ਅਗੇ ਕਿ ਪ੍ਰਮਾਤਮਾ ਉਨਾਂ ਦੇ ਆਤਮਾ ਨੂੰ ਸ਼ਾਂਤੀ ਦੇ ਵਿੱਚ ਆਪਣੇ ਚਰਨਾਂ 'ਚ ਨਿਵਾਸ ਦੇਵੇ ਪਰ ਉਹ ਜਿੰਦਗੀ ਨੇ ਚਲਦੇ ਰਹਿਣਾ ਤੇ 11 ਨਵੰਬਰ ਨੂੰ ਉਹਨਾਂ ਇਲੈਕਸ਼ਨ ਅਨਾਉਂਸ ਹੋਈ ਹੈ ਚੋਣ ਅਨਾਉਂਸ ਹੋਈ ਹੈ ਤਰਨਤਾਰਨ ਦੀ ਤੇ ਹਰਮੀਤ ਸੰਤੂ ਜੀ ਸਾਡੇ ਉਮੀਦਵਾਰ ਨੇ ਅੱਜ ਇਹਨਾਂ ਦੇ ਨਾਮੀਨੇਸ਼ਨ ਭਰਨੇ ਆ ਸਾਰੀਆਂ ਹੋਰ ਪਾਰਟੀਆਂ ਵੀ ਲੜ ਰਹੀਆਂ ਨੇ ਹਰੇਕ ਨੂੰ ਡੈਮੋਕਰੈਟਿਕ ਰਾਈਟ ਹੈ ਸੰਵਿਧਾਨਿਕ ਹੱਕ ਹੈ ਹਬ ਇਲੈਕਸ਼ਨ ਲੜਨ ਦਾ ਕੋਈ ਵੀ ਬੰਦਾ ਕਾਗਜ਼ ਭਰ ਸਕਦਾ ਹੈ ਚਾਹੇ ਉਹ ਪਾਰਟੀ ਵੱਲੋਂ ਚਾਹੇ ਯਾਦਗਿਰਦਾਰ ਦੇ ਤੌਰ ਤੇ ਪਰ ਸਾਡੀ ਜਿਹੜੀ ਪਾਰਟੀ ਆਮ ਆਦੀ ਪਾਰਟੀ ਇਹ ਕੰਮਾਂ ਦੀ ਗੱਲ ਕਰਦੀ ਆ ਅਸੀਂ ਧਰਮਾਂ ਦੇ ਨਾਂ ਤੇ ਜਾਂ ਨਫ਼ਰਤ ਦੇ ਨਾਂ ਤੇ ਜਾ ਸਮਾਜ ਨੂੰ ਵੰਡਣ ਦੇ ਨਾਂ ਤੇ ਕਦੇ ਵੋਟ ਵੀ ਮੰਗਦੇ ਅਸੀਂ ਕਹਿੰਦੇ ਆ ਕਿ ਆ ਉਹ ਆਪਾਂ ਵਧੀਆ ਸਕੂਲ ਬਣਾਈਏ ਜਿੱਥੇ ਆਪਣੀ ਅਗਲੀ ਪੀੜ੍ਹੀ ਪੜ ਕੇ ਇਸ ਤਰ੍ਹਾਂ ਦਾ ਐਜੂਕੇਸ਼ਨ ਸਿਸਟਮ ਹੋਵੇ ਕਿ ਪੜ ਕੇ ਬਹੁਤ ਚੰਗੇ ਇਨਸਾਨ ਬਣਨ ਵੱਡੇ ਆਦਿਆ ਤੇ ਜਾਣ ਦੁਨੀਆ ਸलाम ਕਰੇ ਉਹਨਾਂ ਨੂੰ ਅਸੀਂ ਚਾਹੁੰਦੇ ਆ ਚੰਗੇ ਹਸਪਤਾਲ ਬਣਨ ਜਿੱਥੇ ਸਾਡੇ ਬਜ਼ੁਰਗਾਂ ਦਾ ਜਾਂ ਜੋ ਵੀ ਕੋਈ ਬਿਮਾਰ ਹੁੰਦਾ ਉਹਦਾ ਇਸ ਤਰ੍ਹਾਂ ਦਾ ਇਲਾਜ ਹੋਵੇ ਕਿ ਉਹਨੂੰ ਇਹ ਲੱਗੇ ਕਿ ਦੁਨੀਆ ਦੇ ਸਭ ਤੋਂ ਬੈਸਟ ਕੇਰਿੰਗ ਹਸਪੀਟਲ ਮੇਰੇ ਕੋਲੇ ਨੇ ਮੇਰੇ ਆਪਣੇ ਸੂਬੇ 'ਚ ਨੇ ਮੇਰੇ ਕੋਲੇ ਸਭ ਤੋਂ ਵਧੀਆ ਡਾਕਟਰ ਨੇ ਅਸੀਂ ਚਾਹੁੰਦੇ ਆ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਹੋਵੇ ਕਿ ਦੁਨੀਆ ਦੇਖਣ ਆਵੇ ਅਸੀਂ ਚਾਹੁੰਦੇ ਆ ਕਿ ਰੋਜ਼ਗਾਰ ਇਸ ਤਰ੍ਹਾਂ ਦਾ ਪੈਦਾ ਹੋਵੇ ਕਿ ਕਿਸੇ ਘਰ ਦੇ ਵਿੱਚ ਕੋਈ ਬੇਰੁਜ਼ਗਾਰੀ ਜਿਹੜੀ ਹੈ ਉਹ ਚੁੱਲ੍ਹੇ ਦੀ ਅੱਗ ਨਾ ਬੁਝਾ ਸਕੇ ਅਸੀਂ ਚਾਹੁੰਦੇ ਹਾਂ ਕਿ ਬਿਜਲੀ ਪਾਣੀ ਇਹ ਸਾਡੀਆਂ ਮੁੱਢਲੀਆਂ ਸੁਵਿਧਾ ਨੇ ਹਜੇ ਤੱਕ ਆਜ਼ਾਦੀ ਤੋਂ ਬਾਅਦ ਹਜੇ ਤੱਕ 47 ਦੇ ਯਾਦ ਹੋਏ ਆ ਪੰਜਾਬ ਦੇ ਵਿੱਚ ਸੰਵਿਧਾਨ ਲਾਗੂ ਹੋਇਆ ਸੰਵਿਧਾਨ ਲਾਗੂ ਹੋਣ ਤੋਂ 75 ਸਾਲ ਹੋ ਗਏ ਹਜੇ ਤੱਕ ਸਾਡੇ ਕੋਲੇ ਬਿਜਲੀ ਪਾਣੀ ਨਹੀਂ ਨੰਨੇ ਪਚਾਇਆ ਆ ਜਿਹੜੇ ਫਿਰਦੇ ਦੂਜੇ ਨਾ ਕਿ ਹੁਣ ਸਾਡੀ ਵਾਰੀ ਆਊਗੀ ਸਾਡੀ ਵਾਰੀ ਆਊਗੀ ਐਂ ਵਾਰੀ ਕਿਵੇਂ ਆ ਜਾਊਗੀ ਤੁਸੀਂ ਪਹਿਲਾਂ ਤੁਹਾਡੀਆਂ ਵਾਰੀਆਂ ਆ ਗਈਆਂ 10 10 ਸਾਲ ਇਕੱਠੇ ਵੀ ਲਾਏ ਤੁਸੀਂ ਕੀ ਕਰਤਾ ਉਹਦੇ ਚ ਹਾਂ ਵਾਰੀ ਜੇਲ੍ਹ ਦੀ ਆ ਸਕਦੀ ਹੈ ਉਹ ਉਹ ਹੈਗੀ ਡਿਊ ਪਈ ਹੈ ਕੋਈ ਧਮਕੀ ਨਹੀਂ ਹੈਗੀ ਇਹ ਕਾਨੂੰਨ ਮੁਕਾਬਕ ਚੱਲੂ ਕੰਮ ਜਿਹੜਾ ਜੀਬੀ ਵਾਰੀ ਆਉਂਦੀ ਜਾਊਗੀ ਆਪਣੀ ਵਾਰੀ ਲਾਈ ਗਏ ਉਹ ਕਿਤੇ ਨਾਬੇ ਲਾਲੂਗਾ ਕੋਤੇ ਕੋਈ ਬੜਾ ਅੱਲਾ ਲਾਲੂਗਾ ਕੋਈ ਇੱਥੇ ਕਪੂਰ ਥੱਲੇ ਲਾਲੂਗਾ ਬੜਾ ਕੁਛ ਹੈਗਾ ਵਾਰੀਆਂ ਵਾਸਤੇ ਸਮਾਨ ਆਪਣੇ ਕੋਲੇ ਕਿਉਂਕਿ ਇਹਨਾਂ ਨੇ ਪੰਜਾਬ ਲੁੱਟਿਆ ਹੋਇਆ ਕਦੇ ਕਿਧਰੇ ਕਦੇ ਕਿਧਰੇ ਮੈਨੂੰ ਤਾਂ ਕਈ ਜਾਂਦਾ ਇਹ ਨਹੀਂ ਪਤਾ ਲੱਗਦਾ ਅੱਜਕੱਲ ਕਿਹੜੀ ਪਾਰਟੀ ਚ ਨੇ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਅੱਜ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਆਂ ਭਾਈ ਕਿਤੇ ਐ ਆਪ ਕਿਤੇ ਐ ਤਹਾਂ ਵਾਲੀ ਮੰਜ਼ਲ ਤੇ ਝੰਡਾ ਹੋਰ ਐ ਥੱਲੇ ਵਾਲੀ ਤੇ ਹੋਰ ਐ ਜੇ ਕਿਤੇ ਪੌੜੀਆਂ ਦੇ ਵਿਚਾਲੇ ਇਕੱਠੇ ਹੋ ਗਏ ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ ਚ ਹੋ ਜਾਣਗੇ ਓਏ ਉਹ ਵੀ ਦੱਸੋ ਕਹਿੰਦੇ ਅਸੀਂ ਪੰਜਾਬ ਨੂੰ ਬਦਲਾਂਗੇ ਬੜੇ ਸਮਾਜ ਨੂੰ ਬੰਨਣ ਵਾਲੇ ਬਿਆਨ ਦੇ ਰਹੇ ਆ ਸਾਨੂੰ ਸਕੂਲ ਚਾਹੀਦੇ ਆ ਹਸਪਤਾਲ ਚਾਹੀਦੇ ਆ ਸਾਨੂੰ ਵਧੀਆ ਸੜਕਾਂ ਚਾਹੀਦੀਆਂ ਸਾਨੂੰ ਵਪਾਰ ਸਾਡਾ ਨੰਬਰ 1 ਚਾਹੀਦਾ ਸਾਨੂੰ ਰੋਜ਼ਗਾਰ ਚਾਹੀਦਾ 55000 ਸਰਕਾਰੀ ਨੌਕਰੀਆਂ ਦੇ ਕਿ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਛੋਟਾ ਭਰਾ ਤੁਹਾਡਾ ਵੱਡਾ ਭਰਾ ਮੰਗਦਾ। ਬਿਜਲੀ ਖੇਤਾਂ ਲਈ ਬਿਜਲੀ ਦੀ ਗੱਲ ਕਰ ਲੈਂਦੇ ਪਹਿਲਾਂ ਖੇਤਾਂ ਲਈ ਬਿਜਲੀ ਆਉਂਦੀ ਹੈ ਦਿਨੇ ਆਉਂਦੀ ਹੈ ਨਾ ਕੋਈ ਘੜ ਤਾਂ ਨਹੀਂ ਹੈਗੀ ਨਾ ਖੇਤਾਂ ਲਈ ਬਿਜਲੀ ਦਿਨੇ ਆਉਂਦੀ ਹੈ ਜੇਈ ਘਰਾਂ ਵਾਲੀ ਬਿਜਲੀ ਹੈ 90% ਦੇ ਕਰੀਬ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਨਾ ਅੱਜ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦਿਆ ਨਾ ਚਾਰਖੰਡ ਦੇ ਵਿੱਚ ਪਛਵਾੜਾ ਕੋਲ ਕੋਲੇ ਦੀ ਖਾਨ ਜਿਹੜੀ ਉਹ ਚਲਾਈ ਹੈ ਅੱਜ ਸਾਡੇ ਅੱਜ ਸਾਡੇ ਥਰਮਲ ਪਲਾਂਟਾਂ ਕੋਲੇ 27 27 ਦਿਨ ਦਾ ਕੋਲਾ ਸਟਾਕ ਦੇ ਵਿੱਚ ਪਿਆ ਹੁਣ ਉਹ ਖਬਰਾਂ ਨਹੀਂ ਆਉਂਦੀਆਂ ਪੰਜਾਬ ਮੇ ਸ਼ਾਸਨਤਾ ਹੈ ਅੰਧੇਰਾ ਸਿਰਫ ਇੱਕ ਦਿਨ ਦਾ ਕੋਲਾ ਬਚਾ ਦੋ ਦਿਨ ਦਾ ਕੋਲਾ ਬਚਾ ਉਹ ਖਬਰਾਂ ਨਹੀਂ ਹੁੰਦੀਆਂ ਇਹ ਨੀਤਾਂ ਨੇ ਨੀਤਾਂ ਨੂੰ ਮਰਾਦਾ ਹੈ ਨੀਤਾਂ ਮਾਰੀਆਂ ਇਹਨਾਂ ਦੀਆਂ ਇਹ ਨੀਤਾਂ ਨੂੰ ਮਰਾਦਾ ਹੈ ਸੋ ਵੀਰੋ ਇਹ 10 ਸਾਲ ਪਹਿਲਾਂ ਇਹਨਾਂ ਨੇ ਅਕਾਲੀ ਦਲ ਨੇ ਇਕੱਠੇ ਲਾਏ ਪੰਜ-ਪੰਜ ਦੀਆਂ ਵਾਰੀਆਂ ਬਣੀਆਂ ਕੈਪਟਨ ਨੇ ਜੇਪਾ ਪਿਛਲੇ 20 ਸਾਲ ਦੀ ਸੋਚ ਲਈਏ ਨਾ 2002 ਤੋਂ 2007 ਤੱਕ ਕੈਪਟਨ 7 ਤੋਂ 17 ਬਾਦਲ ਅਕਾਲੀ ਦਲ 17 ਤੋਂ 22 ਫੇਰ ਕੈਪਟਨ ਜਨਨਿਕ 23 ਸਾਲ ਅੱਜ ਪੱਚੀ ਹੋ ਗਈ 23 ਸਾਲ ਬਾਅਦ ਅੱਜ ਫੇਰ ਕਹੀ ਜਦ ਨੂੰ ਸਾਡੀ ਵਾਰੀ ਆਊਗੀ ਕਿਉਂ ਆਊਗੀ ਵੀ ਇਹ ਕੋ ਪਾਣੀ ਦੀ ਵਾਰੀ ਹੈ ਵੀ 12 ਵਜੇ ਕੇ 20 ਮਿੰਟ ਤੇ ਅਸੀਂ ਨੱਕਾ ਵੱਢ ਲੈਣਾ ਹੁਣ ਨਹੀਂ ਆਉਂਦੀ ਆਊਗੀ ਵਾਰੀ ਇਹਨਾਂ ਦੀ ਕੋਈ ਕੰਮ ਕੀਤਾ ਵਾਰੀ ਵਾਲਾ ਇਹਨਾਂ ਨੇ ਥੋੜੀ ਵਾਰੀ ਆਊਗੀ ਜੀ ਕਹਤਾ ਹਾਂ ਸਬੀਰ ਇਹਨਾਂ ਨੂੰ ਅਸਲ ਚ ਪਤਾ ਹੀ ਨਹੀਂ ਸੀ ਇਹਨਾਂ ਨੇ ਕਦੇ ਸੁਪਨੇ ਚ ਵੀ ਨਹੀਂ ਸੋਚਿਆ ਸੀ ਕਿ ਕੋਈ ਤੀਜਾ ਸਾਡਾ ਸਾਹਬ ਲੈਣ ਵੀ ਆ ਜਾਊਗਾ ਇਹਨਾਂ ਨੇ ਤਾਂ ਆਪਸ ਚ ਨੂਰਾ ਕੁਸ਼ਤੀ ਖੇਡਦੇ ਸੀ ਪੰਜ ਸਾਲ ਮੈਂ ਪੰਜ ਸਾਲ ਤੂੰ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਪੰਜਾਬ ਨੂੰ ਲੁੱਟੀ ਜਾਂਦੇ ਆ ਤੇ ਵੈਸੇ ਬਿਆਨ ਦੇਣ ਚ ਇੱਕ ਦੂਜੇ ਨਾਲ ਲੜੀ ਜਾਇਆ ਕਰਾਂਗੇ ਖਵਾਰ ਖੂਰ ਚ ਲੋਕ ਸਮਝਦੇ ਲੈ ਵੀ ਇਹ ਤਾਂ ਬਹੁਤ ਦੁਸ਼ਮਣੀ ਆਪਸ ਚ ਇਹਨਾਂ ਦੀ ਤਾਂ ਇਹ ਤਾਂ ਜੇ ਕਿਤੇ ਆਪਸ ਵਿੱਚ ਇੱਕ ਦੂਜੇ ਦੇ ਸਾਹਮਣੇ ਹੋਗੇ ਤਾਂ ਜੁੰਡਮ ਜੁੰਡੀ ਹੋ ਜਾਣਗੇ ਤਾਂ ਥੱਪੜੋ ਥੱਪੜੀ ਹੋ ਜਾਣਗੇ ਪਰ ਨਹੀਂ ਵੀਰੋ ਇਕੱਠੇ ਰੋਕੀਆਂ ਖਾਂਦੇ ਆ ਸਾਰੇ ਮਿਲੇ ਹੋਏ ਆ ਸਭ ਰਲੇ ਹੋਏ ਆ ਜੀ ਇਹੀ ਚੱਲਦਾ ਰਹੇ ਪੰਜਾਬ ਹੈ ਇੱਕ ਨੰਬਰ ਦਾ ਸੂਬਾ ਸੀ ਅੱਜ ਕਿੱਥੇ ਲਿਆ ਕੇ ਮਾਰਿਆ ਹਰ ਗੱਲ ਭਗਵੰਤਬਾਨ ਦੇ ਨਾਲ ਲਾ ਦੋ ਹਾੜਾ ਇਹ ਕਿ ਭਗਵੰਤਬਾਨ ਲੈ ਕੇ ਆਇਆ ਲੈ ਮੈਂ ਮੈਂ ਜੋ ਹਿਮਾਚਲ ਦੇ ਵਿੱਚ ਤਾਂ ਕਾਂਗਰਸੀ ਸਰਕਾਰ ਹੈ ਉਹਨਾਂ ਨੂੰ ਕਹਿੰਦੇ ਰੋਕ ਲੈਂਦੇ ਫਿਰ ਮੈਂ ਪਹਾੜ ਉੱਥੋਂ ਸੁੱਖੂ ਤੋਂ ਮੈਂ ਲੈ ਕੇ ਮੈਕਸੀਕੋ ਜਾੜਾ ਇਹ ਪੈਨੇ ਉੱਤਰਾਖੰਡ ਦੇ ਵਿੱਚ ਭਾਜਪੀ ਦੀ ਸਰਕਾਰ ਹੈ ਉਹ ਰੋਕ ਲੈਂਦੇ ਜੰਮੂ ਕਸ਼ਮੀਰ 'ਚ ਇਹਨਾਂ ਨੇ ਯੂਟੀ ਬਣਾ ਕੇ ਅਵਧਾ ਰਾਜ ਬਣਾ ਉੱਥੇ ਰੋਕ ਲੈਂਦੇ ਇਹ ਤਾਂ ਕੁਦਰਤ ਹੈ ਜੀ ਕੁਦਰਤ ਹੈ ਜਨਾਬ ਆਪਾਂ ਪਰ ਸ਼ੁਰੂ ਕਰਤਾ 20000 ਰੁਪਇਆ ਇੱਕ ਏਕੜ ਦਾ ਮੁਆਵਜ਼ਾ ਦੇਣ ਲੱਗੇ ਆ ਜੀ 20000 ਹੱਲ ਸਾਡੇ ਦੇਖਤ ਦੇ ਮਿਲਿਆ ਨਹੀਂ ਜਿੰਦਗੀ ਨੂੰ ਪੰਜੀ ਤੇ ਲੈ ਕੇ ਆਵਾਂਗੇ ਜੇ ਪੰਜਾਬੀਆਂ ਤੇ ਸੰਕਟ ਆਇਆ ਤਾਂ ਪੰਜਾਬੀ ਸੰਕਟਾਂ ਨਾਲ ਜੂਝਣਾ ਜਾਣਦੇ ਐ ਜਦੋਂ ਕਿਤੇ ਪੰਜਾਬੀ ਇਕੱਠੇ ਹੋ ਜਾਣ ਤਾਂ ਕੋਈ ਵੀ ਸੰਕਟ ਜਿਹੜਾ ਉਹ ਛੋਟਾ ਲੱਗਣ ਲੱਗ ਜਾਂਦਾ ਉਹ ਬੋਨਾ ਹੋ ਜਾਂਦਾ ਹੈ ਪੰਜਾਬੀਆਂ ਦੇ ਰਾਜਾਂ ਮੂਰੇ ਜਜ਼ਬੇ ਮੂਰੇ ਫੇਸ ਕਰਕੇ ਇਹ ਤਾਂ ਇਦਾਂ ਹੜ੍ਹਾਂ ਚ ਵੀ ਰਾਜਨੀਤੀ ਕਰਦੇ ਰਹੇ ਆ ਜੋਗਾ ਜ ਲੈ ਕੇ ਆ ਗਏ ਫੋਟੋ ਖਿਚਾ ਕੇ ਚਲੇ ਗਏ ਕੋਈ ਇੱਕ ਲੈ ਕੇ ਆਇਆ ਸੀ ਪ੍ਰਤਾਪ ਰਾਜਵਾ ਪਤਾ ਨਹੀਂ ਕਿਥੋਂ ਲਿਆ ਆ ਉਹ ਜੁਗਾੜ ਜਾਂ ਤੇ ਉਹ ਉਹ ਪਾਣੀ ਚ ਵੜ ਲਿਆ ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆ ਉੱਚ 12 ਬੰਦੇ ਬੈਠ ਸਕਦੇ ਨੌ ਤਾਂ ਘਰੋਂ ਹੀ ਲੱਗ ਗਿਆ ਸੀ ਆਪਣੇ ਪਰ ਲੋਕ ਇੱਕ ਫੋਟੋਗ੍ਰਾਫ ਤੇ ਇੱਕ ਭਰਾ ਇੱਕ ਛੋਟਾ ਭਰਾ ਇੱਕ ਵੱਡਾ ਭਰਾ ਪਤਾ ਨਹੀਂ ਕੌਣ ਕੌਣ ਆਪ ਤੇ ਪਰ ਕਰੋ 12 ਚੋਂ ਨੌ ਕਾ ਉਸ ਉਸੇ ਸਵਾਰੀਆਂ ਲੈ ਕੇ ਗਿਆ ਸੀ ਮੈਂ ਵਿਧਾਨ ਸਭਾ ਚ ਪੁੱਛ ਮੰਗੇ ਜਿਹੜੇ ਬਾਕੀ ਰਹਿ ਗਏ ਤਿੰਨ ਜਿਹੜੇ ਤਿੰਨ ਬਚਾ ਕੇ ਲਿਆਇਆ ਲਾ ਮਾਸ ਬਣਾਉਣਾ ਨੂੰ ਵਿਧਾਨ ਸਭਾ ਚ ਦਿਖਾ ਦੇ ਦੇ ਕੇ ਇੱਥੇ ਬਚਾ ਦੇ ਲਏ ਫੋਟੋ ਖਿਚਾਈ ਕਹਿੰਦੇ ਚਲੋ ਬਸ ਠੀਕ ਹੋ ਗਿਆ ਭਵੰਤ ਮਾਨੂੰ ਗਾਲਾਂ ਕੱਢੀਏ ਚਲੋ ਬਸ ਬੱਸ ਆ ਗਾਇ ਨਿਰਤ ਬਸ ਉੱਥੇ ਉੱਥੇ ਸਾਰਾ ਕੁਛ ਆਪਣੇ ਕੋਲੇ ਧੰਨਵਾਦ ਜੀ ਕੋਈ ਗੱਲੀ ਮੈਨੂੰ ਲੈ ਲਊ ਜੀ ਦੇਖੋ ਗੱਲ ਇਹ ਤਰਨ ਤਰ ਨਾਲਿਓ ਤੁਸੀਂ ਮਾਝੇ ਵਾਲਿਓ ਤੁਸੀਂ ਹਮੇਸ਼ਾ ਬڑے بڑے ਫੈਸਲੇ ਕੀਤੇ ਆ ਮਾਝੇ ਨੇ ਸੰਕਟ ਵੀ ਮੁਸ਼ਕਲਾਂ ਬਹੁਤ ਚੱਲੀਆਂ ਸਭ ਤੋਂ ਵੱਧ ਪਰਚੇ ਇੱਥੇ ਹੋਏ ਹੋਏ ਜਨਾਬ ਘਰ ਘਰ ਪਰਚਾ ਲੋਕ ਦਰਨ ਲਾਤੇ ਪਰਚਿਆਂ ਤੋਂ ਹੈ ਕਈ ਪੀੜੀਆਂ ਦਰਦੀਆਂ ਨੇ ਪਰਚਿਆਂ ਤੋਂ ਤੇ ਇਹ ਕੀ ਕਹਿੰਦੇ ਆ ਇਹ ਕਹਿੰਦੇ ਸਭ ਤੋਂ ਵੱਧ ਸਮੱਗਲਰ ਤੇ ਗੈਂਗਸਟਰ ਇੱਥੇ ਹੀ ਲੈਣ ਦਾ ਸੁਆਬ ਬਦਨਾਮ ਕਰਕੇ ਜਾਂਦੇ ਅਸਲ ਤੇ ਉਹ ਜਨਾਬ ਜੀ ਜੇ ਤੁਸੀਂ ਸਕੂਲ ਨਹੀਂ ਬਣਾਓਗੇ ਕਾਲਜ ਨਹੀਂ ਬਣਾਓਗੇ ਤੁਸੀਂ ਕੋਈ ਵਪਾਰ ਨਹੀਂ ਇੱਥੇ ਲੈ ਕੇ ਆਓਗੇ ਕੋਈ ਫੈਕਟਰੀ ਲੈ ਕੇ ਆਓਗੇ ਫਿਰ ਲੋਕ ਕਰਨਗੇ ਕੀ ਰੋਟੀ ਤਾਂ ਖਾਣੀ ਐ ਲੋ ਜਾਣਗੇ ਕਿੱਧਰ ਨੂੰ ਸਾਡੇ ਬੱਚੇ ਫਿਰ ਭਟਕ ਜਾਂਦੇ ਨੇ ਗਲਤ ਸੰਗਤ ਚ ਪੈ ਜਾਂਦੇ ਨੇ ਤੁਸੀਂ ਕੰਮ ਤੇ ਲਾ ਦਿਓ ਤੁਸੀਂ ਮੈਨੂੰ ਦੱਸੋ ਤੁਸੀਂ ਦੱਸੋ ਤੁਹਾਡੀ ਕੋਈ ਰਿਸ਼ਤੇਦਾਰੀ ਚ ਤੁਹਾਡੇ ਦੇ ਦੋਸਤ ਮਿੱਤਰ ਦੇ ਜਾਂ ਕੋਈ ਹੋਰ ਕਿਤੇ ਭਾਈਚਾਰੇ ਚ ਕੋਈ ਹਜੇ ਬਦਲ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਤੇ ਚਿੱਟਾ ਵੀ ਲੈਂਦਾ ਨਾ ਹੋ ਨਹੀਂ ਸਕਦਾ ਉਹਦੇ ਕੋਈ ਟਾਈਮ ਹੀ ਨਹੀਂ ਹੁੰਦਾ ਜਿਉ ਕੰਮ ਤੋਂ ਆਊਗਾ ਆ ਕੇ ਬੱਚਿਆਂ ਨਾਲ ਪਰਿਵਾਰ ਨਾਲ ਖੇਡ ਕੇ ਨਾ ਆ ਕੇ ਰੋਟੀ ਖਾ ਕੇ ਸੌਂਜੂਗਾ ਸਵੇਰੇ ਫੇਰ ਕੰਮ ਤੇ ਬੇਲਾਮਨ ਸ਼ੈਤਾਨੀ ਦਾ ਘਰ ਇਹਨਾਂ ਨੇ ਆਪਦੇ ਤਾਂ ਘਰ ਛੱਤ ਲਏ ਆਪਦੇ ਤਾਂ ਪਾਲੇ ਮਹਿਲ ਪਹਾੜਾਂ 'ਚ ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨਾਂ ਲੈ ਲੀਆਂ ਪੰਜਾਬ ਨੂੰ ਐਂ ਛੱਡ ਤਾ ਲਾ ਵਾਰਿਸ ਪੰਜਾਬ ਨੂੰ ਤਾਂ ਆਟਾ ਦਾਲ ਸਕੀਮ ਚ ਹੀ ਲਈਂ ਫਿਰਦੇ ਆ ਬਸ ਇੱਥੇ ਹੀ ਫਿਰਦੇ ਰੋ ਇੱਥੇ ਹੀ ਫਿਰਦੇ ਰੋ ਸੋਇਸ ਕਰਕੇ ਵੀਰੋ ਅੱਪਾ ਬਦਲਣਾ ਹੈ ਸਿਸਟਮ ਦੇਖੋ ਇਹਦੇ ਨਾਲ ਨਾ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਕਿਸੇ ਦੀ ਨਾ ਕਾਂਗਰਸੀ ਨਾ ਕਾਲੀ ਦਾਲ ਦੀ ਨਾ ਕਿਸੇ ਦੀ ਨਹੀਂ ਬਣਦੀ ਸਰਕਾਰ ਇਸ ਸੀਟ ਨਾਲ ਨਾ ਹੀ ਆਮਾਦੀ ਪਾਰਟੀ ਦੀ ਸਰਕਾਰ ਨੂੰ ਕੋਈ ਕੋਈ ਵਾਅਦਾ ਘਾਟਾ ਹੁੰਦਾ ਹੈ ਪਰ ਹਾਂ ਇੰਨਾ ਕਹੇ ਤੁਹਾਡੇ ਇਲਾਕੇ ਦਾ ਇੱਕ ਸਾਧੇ ਤੇ ਰਹਿ ਜਾਊਗਾ ਕਿ ਯਾਰ ਮਾਝੇ ਵਾਲਿਆਂ ਨੇ ਤਰਨ ਤਰਨ ਵਾਲਿਆਂ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ ਹੁਣ ਇਹਨਾਂ ਦਾ ਦਿਲ ਜਿਹੜਾ ਉਹ ਜੇ ਇਹਨਾਂ ਨੇ ਵੱਡਾ ਦਿਖਾਇਆ ਤਾਂ ਆਪਾਂ ਨੂੰ ਦੁੱਗਣਾ ਦਿਲ ਕਰਕੇ ਦਿਖਾਉਣਾ ਚਾਹੀਦਾ ਮੰਗ ਪੱਤਰ ਮੰਗ ਪੱਤਰ ਥੋੜੇ ਹੋਣਗੇ ਥੋੜਾ ਪੋਲੇ ਹੋਊਗਾ ਮੰਗ ਪੱਤਰ ਮੇਰੇ ਕੋਲੇ ਆਉਣਗੇ ਦਸ ਗਤ ਮੇਰੇ ਹੋਣਗੇ ਇਹ ਨਜ਼ਰੂ ਕਹਿ ਦਿੰਦਾ ਬਣਾਓ ਸੜਕਾਂ ਬਣਾਓ ਸਕੂਲ ਬਣਾਓ ਫੈਕਟਰੀਆਂ ਲਿਆਵਾਂਗੇ ਬਣਾਓ ਇਲਾਕੇ ਨੂੰ ਇਲਾਕੇ ਨੂੰ ਅਗਲੀਆਂ ਕਈ ਪੀੜ੍ਹੀਆਂ ਵਾਸਤੇ ਤਿਆਰ ਕਰ ਜੋ ਆਪਾਂ ਨੂੰ ਹੁਣ ਲੋੜ ਆਗਲੀਆਂ ਪੀੜ੍ਹੀਆਂ ਵਾਸਤੇ ਇਨਵੈਸਟ ਕਰਨ ਦੀ ਹੈ। ਥੈਂਕ ਯੂ ਵੈਰੀ ਮਚੀ। ਤਨਵਾਦ। ਜਨਮ ਦਿਨ ਤੇ ਕੋ ਪਤਾ ਕੀ ਹੈ। ਜਨਮ ਦਿਨ ਉਦੋਂ ਸਫਲ ਹੋਣਗੇ ਸਾਡੇ ਜਦੋਂ ਅਸੀਂ ਪੰਜਾਬ ਨੂੰ ਹੱਸਦਾ ਬਸਦਾ ਖੇਡਦਾ 66 ਕੁਸ਼ਤੀਆਂ ਭੰਗੜੀਆਂ ਕਬੱਡੀਆਂ ਵਿੱਚ ਦੇਖਾਂਗੇ ਉਦੋਂ ਮੰਨ ਲਾਂਗੇ ਵੀ ਯਾਰ ਪੰਜਾਬ 'ਚ ਜਨਮ ਦਿਨ ਮਨਾਇਆ ਤਾਂ ਵਧੀਆ ਨਹੀਂ ਤਾਂ ਕਾਹਦੇ ਕੇਕ ਕੱਟਣੇ ਆ ਜੀ। ਇੱਥੇ ਇਹਨਾਂ ਨੇ 75 ਸਾਲ ਤੋਂ ਆਪਦੇ ਤਾਂ ਮਨਾਈ ਗਏ ਨੇ ਬਾਹਰਲੇ ਮੁਲਕਾਂ ਜਾ ਕੇ ਮਨਾਉਂਦੇ ਆਪਦੇ ਤਾਂ ਇਹ ਸਮੁੰਦਰੀ ਜਹਾਜ਼ਾਂ 'ਚ ਮਨਾਉਂਦੇ ਆ ਦੇਖੋ ਦੋ ਹੀ ਤਰੀਕੇ ਨੇ ਜਾਂ ਬਾਹਰ ਚਲੇ ਜਾਣ ਜਾਂ ਅੰਦਰ ਉਹ ਮੈਨੂੰ ਅੱਜ ਕਿਸੇ ਨੇ ਫੋਨ ਕਰਕੇ ਕਹਿੰਦੇ ਜੀ ਆਹ ਗੱਲ ਕਹਿ ਦਿਓ ਮੈਂ ਕੀ ਕਹਿੰਦਾ ਕਾਂਗਰਸ ਇੰਨੀ ਮਹਿਸ਼ ਹੈ ਐਹੋ ਜੀ ਕਹਿੰਦਾ ਪੈੜਾ ਕਾਂਗਰਸੀਆਂ ਦਾ ਕੱਲਾ ਜੇ ਦਰਖਤ ਤੇ ਕਾਂਗਰਸ ਲਿਖਦੀਏ 2 ਮਹੀਨੇ ਚ ਰੱਤ ਸੁੱਕ ਜਾਂਦਾ ਹੈ। ਅੱਪਾ ਦਾ ਫੇਰ ਬੰਦੀਆਂ ਯਾਰ ਆਪਣਾ ਪਤਾ ਪਾ। ਇਹਨਾਂ ਦਾ ਪੈੜਾ ਹੀ ਮੜਾ। ਜੇਲ ਜਿਹੜਾ ਤਾਂ ਚਲੋ ਹੈਗੇ ਆ ਮੈਨੂੰ ਇਹ ਲੱਗਦਾ ਜਿਹੜੇ ਸਾਹ ਤੇ ਇੱਕ ਦੂਜੇ ਦੇ ਵਿੱਚ ਪਜਦੇ ਫਿਰ ਦਿਨ ਜਿਹੜੇ ਸਾਹ ਤੇ ਬਿਆਨ ਬੁਨ ਆ ਜਾਂਦੇ। ਮੈਨੂੰ ਲੱਗਾ ਸਰਕਾਰੀ ਪਾਗਲਖਾਨੇ ਵੀ ਖੋਲਨੇ ਪੈਣਗੇ ਕਿਉਂਕਿ ਹੋਰ ਕਿਸੇ ਸਟੇਟ ਨੇ ਲੈਣੇ ਨਹੀਂ ਇਹ ਉਹ ਕਹਿੰਦੇ ਤੁਸੀਂ ਕੀਤੇ ਭਾਈ ਪਾਗਲ ਆਦੇ ਆਪ ਦੇ ਕਰੇ ਰੱਖੋ ਇੱਥੇ ਰੱਖੜੇ ਪੈਣੀ ਹੈ ਆਪਾਂ ਨੂੰ ਕਿ ਕੋਈ ਕੰਮੜੇ ਹੋਏ ਪਏ ਨੇ ਇੱਕ ਦੂਜੇ ਦੇ ਵਿੱਚ ਬਚੀ ਜਾਂਦੇ ਨੇ ਉਹ ਉਹਨੂੰ ਗਾਲਾਂ ਕੱਢ ਜਾਂਦਾ ਆਪਸ ਵਿੱਚ ਲੜ ਪੈਂਦੇ ਨੇ ਸਟੇਜਾਂ ਤੇ ਇਹਨਾਂ ਦੀ ਲੜਾਈ ਕੁਰਸੀ ਵਾਸਤੇ ਆ ਇਹਨਾਂ ਦੀ ਲੜਾਈ ਸਿਰਫ ਤੇ ਸਿਰਫ ਆਪਣੇ ਘਰ ਵਾਸਤੇ ਆ ਆਪਣੇ ਪਰਿਵਾਰ ਵਾਸਤੇ ਤੇ ਸਾਡੀ ਲੜਾਈ ਆ ਪੰਜਾਬ ਨੂੰ ਸਾਰਾ ਪਰਿਵਾਰ ਮੰਨ ਲਿਆ ਸੀ ਸਾਡੇ 3 ਕਰੋੜ ਸਾਡੇ 3 ਕਰੋੜ ਪੰਜਾਬੀਆਂ ਦਾ ਪਰਿਵਾਰ ਵਾਸਤੇ ਲੜਾਈ ਸੀ ਆ ਪਰਸੋਂ ਨੂੰ ਪਰਸੋਂ ਨੂੰ ਪਤਾ ਲੱਗ ਜੂਗਾ ਕਿੰਨੇਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਹੈ ਝਾਰੂ ਦਾ ਚੋਣ ਨਿਸ਼ਾਨ ਹੈ ਔਰ ਆਪਣੇ ਨਹੀਂ ਤਾਂ ਮੈਂ ਤਾਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਇੰਨਾ ਕਿਉਂ ਤੜਫਦੇ ਹੋ ਅਸੀਂ ਤਾਂ ਅਬਦੇਵ ਦੇ ਮਨੀਸ਼ ਸੋਦੀਆ ਜੀ ਪੱਤਰਕਾਰ ਸੀ ਬੜਾ ਵਧੀਆ ਕੰਮ ਚੱਲਦਾ ਸੀ ਅਰਵਿੰਦ ਕੇਜਰੀਵਾਲ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਮੈਂ ਕਲਾਕਾਰ ਸੀ ਇੱਥੇ ਬਹੁਤ ਵਾਰੀ ਤੁਹਾਡੇ ਕੋਲੇ ਆਇਆ ਹਾਂ ਤੁਸੀਂ ਮੈਨੂੰ ਬੁਲਾਉਂਦੇ ਰਹਿੰਦੇ ਸੀ ਸਾਨੂੰ ਲੋੜ ਕੀ ਸੀ ਇੱਧਰ ਆਉਣ ਦੀ ਹੁਣ ਸਾਨੂੰ ਗਾਣਾ ਕੱਢੀ ਜਾਂਦੇ ਨੇ ਇਹ ਕਿ ਹੋ ਜਾ ਮਟੀਰੀਅਲ ਆ ਗਿਆ ਜੀ ਇਹ ਇਹ ਕੋਈ ਅੱਛਾ ਜੇ ਆਮ ਬੰਦੇ ਨੂੰ ਪੀਟ ਦੇ ਦਈਏ ਤੱਕਿਆ ਹੋ ਜਾ ਮਟੀਰੀਅਲ ਆ ਗਿਆ ਜਮੂਰੇ ਨੇ ਇਹ ਪਤਾ ਨਹੀਂ ਮੋਬਾਈਲ ਠੀਕ ਕਰਨ ਵਾਲੇ ਨੇ ਜੇ ਕਿਸੇ ਨੇ ਦਸਾਂ ਨਾ ਹੁੰਦੀ ਕਮਾਈ ਕਰਕੇ ਥੋੜੇ ਬੋਤ ਚਾਰ ਪੈਸੇ ਕਮਾਏ ਹੋਣ ਟੈਕਸ ਭਰਦਾ ਹੋਵੇ ਫਿਰ ਕਹਿੰਦੇ ਤਾਂ ਵੀ ਯਾਰ ਪਾਰਟੀ ਬਣ ਗਈ ਤਾਂ ਵੱਡਿਆਂ ਨੂੰ ਕਿੱਦਾਂ ਸਾਨੂੰ ਕਿਸੇ ਪਾਸੇ ਤਾਂ ਜਿਉਂਣ ਲੈਣ ਦੋ ਤੇ ਤੁਹਾਡੇ ਕੋਲੇ ਸਾਰੇ ਜਿਹੜੇ ਨੇ ਉਹ ਭੁੱਖੇ ਮਰਦੇ ਆਂ ਔਰ ਗੱਡੀਆਂ ਗੱਡੀਆਂ ਚਾਹਾਂ ਜਿਹੜੀਆਂ ਤੁਸੀਂ ਲਈ ਫਿਰ ਕਿੱਥੋਂ ਆਈਆਂ ਨੇ ਕਰਾਂਗੇ ਸਾਹਿਬ ਕਰਾਂਗੇ ਤੁਸੀਂ ਮੇਰੇ ਤੇ ਛੱਡ ਦੋ ਵਾਸਤੇ ਉਹ ਥੱਲੇ ਵਾਲਾ ਕੰਮ ਤੁਸੀਂ ਸੰਭਲੋ ਵੀ ਰੋਡ ਸ਼ੋ ਕਿੱਥੋਂ ਜਾਊਗਾ ਕਿੱਧਰ ਨੂੰ ਜਾਣਾ ਹੈ ਪੋਸਟ ਕਿੰਨ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ ਬੂਤ ਤੇ ਕੌਣ ਬੈਠੂਗਾ ਅੰਦਰ ਏਜੰਟ ਕੌਣ ਜਾਊਗਾ ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ ਬਸਤੇ ਫੜਾਉਣੇ ਨੇ ਇਹ ਕੰਮ ਤੁਸੀਂ ਸੰਭਲੋ ਤਹਾਂ ਵਾਲੇ ਦੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੇ ਕਬੱਡੀ ਪਾਰ ਰੱਖਿਆ ਇਹ ਇਹ ਪੈਸੇ ਦੇ ਸਾਥੋਂ ਵੱਡੇ ਹੋ ਸਕਦੇ ਆ ਇਹ ਗੁੰਡਾਗਰਦੀ ਦੇ ਸਾਥੋਂ ਵੱਡੇ ਹੋ ਸਕਦੇ ਆ ਇਹ ਸੱਚ ਤੇ ਇਮਾਨਦਾਰੀ ਸਤੋਂ ਵੱਡੇ ਨਹੀਂ ਹੋ ਸਕਦੇ। ਸਾਸ ਗੁਰੂ ਸਾਹਿਬ ਦਾ 350 ਸਾਲਾ ਮਨਾ ਰਹੇ ਆਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਐਸੇ ਤਰਤੀ ਤੋਂ ਉਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ ਫਿਰ ਮਾਲਵੇ ਚ ਗਏ ਉਹਨਾਂ ਨੇ ਮਨੁੱਖੀ ਉਹਨਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੁਰਬਾਨੀ ਦਿੱਤੀ ਸ਼੍ਰੀਨਗਰ ਤੋਂ ਚੱਲ ਕੇ ਆਏ ਕਸ਼ਮੀਰੀ ਪੰਡਤ ਕਿ ਔਰੰਗਜ਼ੇਬ ਜਿਹੜਾ ਉਹ ਸਾਡਾ ਧਰਮ ਪਰਵਰਤਨ ਜਬਰੀ ਕਰਾ ਰਿਹਾ ਹੈ ਗੁਰੂ ਸਾਹਿਬ ਨੇ ਆਪਣਾ ਸਿਰ ਦਿੱਤਾ ਜਾ ਕੇ ਚਾਂਦਨੀ ਚੌਕ ਚ ਅਸੀਂ ਤਾਂ ਉਹ ਉਹ ਬੰਦੇ ਆ ਸਾਨੂੰ ਇਹ ਪਾੜਨ ਤੇ ਲੱਗੇ ਹੋਏ ਆ ਤੁਹਾਨੂੰ ਆ ਚਾਹੀਦਾ ਜਾਂ ਆ ਚਾਹੀਦਾ ਲੈ ਹੱਥ ਆ ਯਾਰ ਉਹ ਸਾਨੂੰ ਭਈ ਵਿਕਾਸ ਚਾਹੀਦਾ ਸਾਨੂੰ ਤੁਹਾਡੇ ਵਰਗਾ ਆ ਜਿਹੜਾ ਫੁੱਟ ਪਾਉ ਮਹਿਕਮਾ ਇਹ ਨਹੀਂ ਚਾਹੀਦਾ ਸਾਨੂੰ ਲੜਾਈਆਂ ਕਰਾਉਣ ਵਾਲਾ ਮਹਿਕਮਾ ਨਹੀਂ ਚਾਹੀਦਾ ਆ ਸਾਰੇ ਸਾਡੀਆਂ ਰਾਮ ਨੌਮੀਆ ਸਾਂਝੀਆਂ ਸਾਡੇ ਗੁਰਪੁਰਬ ਸਾਂਝੇ ਸਾਡੀਆਂ ਹਨੂਮਾਨ ਜਨਮ ਦਿਤੀਆਂ ਸਾਂਝੀਆਂ ਸਾਡੀਆਂ ਬਾਲਮੀਕ ਜਨਮ ਦਿਤੀਆਂ ਸਾਰ ਸਾਂਝੀਆਂ ਸਾਡੇ ਅਰਦਾਸਪਕ ਜੀ ਦੇ ਦਿਨ ਅਸੀਂ ਇਕੱਠੇ ਮਨਾਉਂਦੇ ਆ ਸਾਡੀਆਂ ਈਦਾਂ ਸ਼ਵਰੀਦਾਂ ਸਾਂਝੀਆਂ ਤੇ ਸਾਨੂੰ ਵੰਡਣਗੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ ਪਰ ਮੈਂ ਅੱਜ ਰਾਜੇ ਪੜਿੰਘ ਹੋਰਾਂ ਨੂੰ ਆ ਜਿਹੜੇ ਫੁੱਟਾ ਪਾਉਂਦੇ ਫਿਰਦੇ ਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਰ ਕਿਸੇ ਦਾ ਪੀਜ ਉੱਕ ਜਾਂਦਾ ਪਰ ਨਫਰਤ ਦਾ ਤੀਜਾ ਕਦੇ ਨਹੀਂ ਉੱਕ ਸਕਦਾ ਇਹ ਕੋਸ਼ਿਸ਼ ਨਾ ਕਰਿਓ ਬਹੁਤ ਬਹੁਤ ਦਿਨ ਦੇਖ ਲੇ ਆਹ ਲੱਕੇ ਨੂੰ ਤਾਂ ਬਹੁਤ ਹੀ ਦੇਖ ਲੇ ਬੜੇ ਬੜੇ ਦਿਨ ਦੇਖ ਲੇ ਕਿ ਜਦੋਂ 2 ਵਜੇ 3 ਵਜੇ ਦਰਵਾਜ਼ੇ ਬੰਦ ਹੋ ਜਾਂਦੇ ਸੀ ਬਹੁਤ ਦਿਨ ਦੇਖ ਲੇ ਵੀਡੀਓ ਜਰੂਰ ਆ ਉਹਨਾਂ ਨੇ ਮੇਰੇ ਕਿਰੇਪਾ ਇਹ ਨਹੀਂ ਮਜੂਰ ਕਹਿੰਦੇ ਸੀ ਮੈਂ ਤੁਹਾਨੂੰ ਇੱਥੇ ਕੱਟੀ ਕੋਈ ਨਹੀਂ ਮਾਤ ਕੋਈ ਗੱਲ ਨਹੀਂ ਕੋਈ ਸਭ ਅਰੇ ਗਰੇ ਨਥੂ ਖਰੇ ਸਭ ਅੰਦਰ ਚਲੇ ਜਾਣਗੇ ਉਹ ਤਾਂ ਆਪ ਹੀ ਬਚਿਆ ਫਿਰਦਾ ਕਹਿੰਦਾ ਮੈਂ ਨੀ ਪੜਨ ਗਿਆ ਲੈ ਦਸ ਸੋ ਇਹਨਾਂ ਦੇ ਇਹਨਾਂ ਦੇ ਦਿਲ ਚ ਚੋਰ ਹੈ ਦਿਲ ਚ ਚੋਰ ਹੈ ਇਹਨਾਂ ਨੂੰ ਡਰ ਹੈ ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ ਜਦ ਆਪਾਂ ਜਾ ਹੋਵੇ ਪੁਲਿਸ ਤੋਂ ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਗੇ ਨਾ ਸੜਕ ਤੋਂ ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਵੀ ਸੋ ਇਹ ਆਪ ਦਾ ਡਾਕ ਦੇ ਡਰਨ ਵਾਲੀ ਕਈ ਵਾਰੀ ਕੰਦ ਜਿਹੜੀ ਆਪਦੇ ਪਰ ਨਾਲ ਡੇ ਪੈਂਦੀ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨਾ ਝਾੜੂ ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ ਆ ਇਹਨਾਂ ਦੀ ਸਫਾਈ ਕਰ ਦੋ ਮੁੜ ਕੇ ਇਹ ਆਪਸ ਵਿੱਚ ਐਸਾ ਲੜਨਗੇ ਨਾ ਕਿ ਜਦੋਂ ਚਲੋ ਛੱਡੋ ਯਾਰ ਫਿਰ ਫਿਰੇ ਛੱਡ ਦੇਣਗੇ ਫਿਰ ਇਹ ਛੱਡ ਦੇਣਗੇ ਕੰਮ ਛੱਡੋ ਪਰੇ ਯਾਰ ਲੋਕ ਹੁਣ ਇੰਨਾ ਕੁਝ ਕਰ ਲਿਆ ਤਰਨ ਤਰਨ ਨਾਲ ਨੇ ਦਿਖ ਲੋ ਕਹਿ ਜਾ ਫਤਵਾ ਦੇਤਾ ਉਹ ਤਾਂ ਯਾਰ ਆਮਾ ਦੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਕੇ ਚਲੋ ਛੱਡੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ ਫਿਰੇ ਪੈਸੇ ਲਾਉਣੋਂ ਵੀ हट ਜਾਣਗੇ ਤੁਸੀਂ ਮੈਨੂੰ ਦੱਸੋ ਕਾਂਗਰਸ ਨੇ ਕੋਈ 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 ਵਿਰੋਧੀ ਧਿਰਾਂ ਦਾ ਪੱਖ ਨਿਭਾਇਆ ਕੋਈ ਕਦੇ ਕਦੇ ਕੋਈ ਪਾਰਲੀਮੈਂਟ ਚ ਆਉਂਦੇ ਉੱਥੇ ਵਿਧਾਨ ਸਭਾ ਚ ਆਪ ਬੋਲ ਕੇ ਨਿਕਲ ਜਾਂਦੇ ਆ ਮੈਂ ਜਿੰਦਾ ਲੈ ਗਿਆ ਸੀ ਕੁੰਜਮੈਂ ਮਿਸਪੀਕਰ ਸਾਹਿਬ ਦੇ ਤੇ ਮੈਂ ਕਹਿੰਦਾ ਅੰਦਰੋਂ ਜਿੰਦਾ ਲਾਓ ਆਪ ਬੋਲ ਕੇ ਚਲੇ ਜਾਂਦੇ ਆ ਸਾਨੂੰ ਵੀ ਸੁਣਾਓ ਇਹਨੂੰ ਕੋਈ ਵੇ ਇੱਥੇ ਖੜੋ ਖੜੋ ਬੈਠੋ ਕਿਕਲੀਆਂ ਤਾਂ ਇਹਨਾਂ ਦੀ ਪੈ ਗਈਆਂ ਹੋਣਾ ਕ੍ਰਿਆ ਕਾਦੀ ਸਹਾਰਦੀ ਹੁਣ ਤਾਂ ਕਿੱਕਲੀ ਕਲੀਰ ਦੀ ਹੁਣ ਤਾਂ ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਠੀਕ ਹੈ ਕੋਈ ਨਹੀਂ ਕੋਈ ਨਹੀਂ ਮਾੜੋ ਮਾੜੋ ਸੁਬੀਰਾ ਜੀ ਜਿੰਦਾਬਾਦ ਸੁਬੀਰਾ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ ਦੇਖੋ ਪਤਾ ਕੀ ਹੈ ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ ਕਹਿੰਦੇ ਜੀ ਅੱਜ ਤਾਂ ਫਿਰ ਘਰੇ ਹੋਵਾਂਗੇ ਮੈਂ ਕਿਹਾ ਜੀ ਜਿਹੜੇ ਕੰਮ 'ਚ ਪੈ ਗਏ ਨਾ ਇਹ ਘਰੇ ਬੈਠਣ ਵਾਲਾ ਕੰਮ ਨਹੀਂ ਇਹਦਾ ਉਹ ਤਾਂ ਇਹ ਇਹ ਮੈਂ ਕਿਹਾ ਜੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੌਂਦੇ ਫਿਰ ਅਸੀਂ ਉਹਨਾਂ ਕਰਕੇ ਕਿਵੇਂ ਸੌ ਜਾਵਾਂਗੇ ਅਸੀਂ ਲੋਕਾਂ ਦੇ ਨਾਲ ਆ ਹਰ ਵਕਤ ਨਾਲ ਆ ਕੋਈ ਦਿਨ ਹੋਵੇ ਕੋਈ ਤਿਉਹਾਰ ਹੋਵੇ ਜਿੱਥੇ ਲੋਕ ਖੜੇ ਨੇ ਅਸੀਂ ਨਾਲ ਲੋਕਾਂ ਦੇ ਖੜਾਂਗੇ ਸੋ ਅਸੀਂ ਅੱਜ ਇੱਥੇ ਆਏ ਆ ਇਹ ਕਹਿਣ ਲਈ ਆਏ ਆ ਕਿ ਤੁਹਾਡੇ ਇੱਥੇ ਬਹੁਤ ਮਾਣ ਹੈ ਸਾਨੂੰ ਤੁਹਾਡੇ ਤੇ ਯਕੀਨ ਹੈ ਸਾਨੂੰ ਬਾਕੀ ਆਪਾਂ ਲੜਨਾ ਨਹੀਂ ਕੋਈ ਕਮੈਂਟਾ ਕਮੁੰਟਾ ਚ ਵੀ ਨਹੀਂ ਲੜਨਾ ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ ਕਹਾਂ ਧੰਨਵਾਦ ਜੀ ਕਹ 14 ਤਰੀਕ ਨੂੰ ਦੇਖ ਲਾ ਕੇ ਬਸ ਇੰਨਾ ਕਹਿ ਰਿਹਾ ਕੋਣ ਨੂੰ ਲੜਨਾ ਪਏ ਤਾਂ ਦੇਖੋ ਇਹ ਤਾਂ ਲੜਨ ਨੂੰ ਫਿਰਦੇ ਆ ਇਹ ਤਾਂ ਲੜਨ ਨੂੰ ਫਿਰਦੇ ਪਤਾ ਕੀ ਹੈ ਦੇਖੋ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅੱਜ ਟਹਿ ਜਾਣਾ ਜਦੋਂ ਉਹਨੂੰ ਪਤਾ ਹੁੰਦਾ ਮੈਂ ਥੱਕਿਆ ਪਿਆ ਮੈਂ ਟਹਿ ਜਾਣਾ ਹੁਣ ਮੈਂ ਹਾਰ ਜਾਣੀ ਛਿੰਝ ਉਹਨਾਂ ਦੂਜੇ ਪਹਿਲਵਾਨ ਦੇ ਪੰਨ ਤੇ ਦੰਦੀ ਵੱਢਣ ਲੱਗ ਜਾਂਦਾ ਕਦੇ ਉਹਨੂੰ ਉਹਦੇ ਮੂੰਹੇ ਘਰੂਟ ਮਾਰਨ ਲੱਗ ਜਾਂਦਾ ਇਹ ਤਾਂ ਘਰੂਟਾ ਘਰਟਾ ਤੇ ਆਏ ਹੋਏ ਹੁਣ ਵੀ ਇਹਨਾਂ ਨੂੰ ਯਾਰ ਕਿੰਨੇ ਭੜਕਾਈਏ ਆਪਾਂ ਪਰ ਕਰਾਨੀ ਬਿਲਕੁਲ ਸ਼ਾਂਤ ਰਹਿਣਾ ਨੌਜਵਾਨ ਮੁੰਡੇ ਸਾਡੇ ਸਾਥ ਸ਼ਾਂਤ ਰਹਿਣਾ ਕੁਝ ਸੋਸ਼ਲ ਮੀਡੀਆ ਤੇ ਨਹੀਂ ਲੜਨਾ ਕਿਤੇ ਇੱਥੇ ਆਉਂਦੇ ਹੋਣ ਜਾਂਦੇ ਹੋਣ ਪਰਾਂ ਦੀ ਲੰਘ ਜਾਓ ਮੱਥੇ ਲੱਗੇ ਮਾੜੇ ਆ ਯਾਰ ਆ ਹੁਣ ਤੁਸੀਂ ਦੇਖੋ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਚੜ੍ਹ ਜਾਨਸਰ 11 ਤਰੀਕ ਨੂੰ ਨਾ ਤੋਕੇ ਭਾਈ ਗੁਰੂ ਦਾ ਨਾਮ ਲੈ ਕੇ ਜਾਨਸਰ ਚੜੂ ਵਾਲਾ ਚੌਂਕ ਨਿਸ਼ਾਨ ਤੱਕ ਕੇ ਆਜੋ ਵਾਪਸ ਹੋਰ ਇੱਧਰ ਉੱਧਰ ਵਾਲੇ ਚੌਂਕ ਨਿਸ਼ਾਨ ਦੇਖਿਓ ਬੇਨਾ ਨਹੀਂ ਤਾਂ ਚਿੱਟਾ ਜਾਂ ਕਾਲਾ ਮੋਤੀ ਉਤਰ ਸਕਦਾ ਕਾਹਚ ਏਡੇ ਏਡੇ ਨੈਸ਼ ਨੇ ਹਾਂ ਜਿੰਦਾਬਾਦ ਇਹ ਦੱਸ ਦਿਓ ਮੈਂ ਕਿਤੇ ਕਿਤੇ ਮਾਵਾ ਭੈਣਾਂ ਨੂੰ ਵੀ ਦੱਸ ਦਿਓ ਕਿ ਤੇ ਇੰਨੀਆਂ ਕਰਾ ਲੀਏ ਇਹਨਾਂ ਨੇ ਸਾਰਾ ਪੰਜਾਬ ਲੁੱਟ ਕੇ ਖਾ ਲਿਆ ਇਹਨਾਂ ਨੇ ਬਸ 11 ਤਰੀਕ ਨੂੰ ਵੋਟਾਂ ਪਾਉਣੀਆਂ 11 ਤਰੀਕ ਤੱਕ ਦੇਖੋ ਆਪਾਂ ਜਿੰਨਾ ਚਿਰ ਰੀਵੰਚ ਨਹੀਂ ਵੱਜਦੇ ਉਹਨਾਂ ਚਿਰ ਆਪਾਂ ਇਹ ਨਹੀਂ ਸਮਝਣਾ ਕਿ ਅਸੀਂ ਜੁੱਤਕੇ ਜੱਕ ਹੋਰ ਦੇਖੋ ਹਰੇਕ ਪਾਰਟੀ ਨੂੰ ਆਪਣਾ ਆਪਣਾ ਹੱਕ ਹੈ ਜੋਰ ਲਾਉਣ ਦਾ ਜਿਵੇਂ ਮਰਜੀ ਜਿਹੜੇ ਮਰਜੀ ਤਰੀਕੇ ਜੋ ਕਾਨੂੰਨ ਦੇ ਬਿਤਾਵ ਕੋਨ ਨੂੰ ਖੁੱਲ ਮਿਲੀ ਹੈ ਉਹਦੇ ਨਾਲ ਕੋ ਕਰਨ ਪ੍ਰਚਾਰ ਕਿਸੇ ਤੇ ਨਿੱਜੀ ਤੌਰ ਤੇ ਨਾ ਕੋਈ ਕਮੈਂਟ ਕਰਨ ਫਿਰ 11 ਤਰੀਕ ਨੂੰ ਵੋਟਾਂ ਪਾ ਕੇ 14 ਤਰੀਕ ਨੂੰ ਇਹ ਹਜੇ ਵੇਲੇ ਤੱਕ ਤਾਂ ਕੰਮ ਨਿਭੜ ਜਾਵਾ ਕਿਉਂਕਿ ਇੱਕੋ ਬਸੇ ਵਾਲੀ ਵੋਟਾਂ ਗਿਣਨੀਆਂ ਹੋਣਗੀਆਂ ਦੂਜੀ ਬਸ ਤਾਂ ਹੋਣੀ ਹੀ ਨਹੀਂ ਠੀਕ ਹੈ ਨਾ ਸੋਇਸ ਕਰਕੇ ਮੈਨੂੰ ਚੰਗਾ ਲੱਗ ਰਿਹਾ ਥੋੜਾ ਬਹੁਤ ਦੇਰ ਬਾਅਦ ਮੈਂ ਮਤਲਬ ਇਸ ਇਲਾਕੇ ਚ ਆਇਆ ਤੇ ਤੁਸੀਂ ਤਾਂ ਮੈਨੂੰ ਤਾਂ ਇਹ ਵੀ ਕਹਿ ਦਿੰਨੇ ਨੇ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ ਮੈਂ ਕਿਹਾ ਨਹੀਂ ਯਾਰ ਮੈਨੂੰ ਮੈਨੂੰ ਤਾਂ ਆਗਰੇ ਆਪ ਨੂੰ ਬਹੁਤ ਵਧੀਆ ਲੱਗਦਾ ਲੋਕਾਂ ਨੂੰ ਮਿਲ ਕੇ ਜੇ ਮੈਂ ਦੋ ਦੋ ਦਿਨ ਘਰੇ ਰਹਿ ਲਾਂ ਜਾਂ ਦੋ ਚੋ ਦੋ ਚਾਰ ਦਿਨ ਲੋਕਾਂ ਨੂੰ ਨਾ ਮਿਲਾਂ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝਾਂ ਕਿਉਂਕਿ ਲੋਕਾਂ ਨੂੰ ਮਿਲੇ ਬਿਨਾ ਸਾਡਾ ਸਰਦਾ ਹੀ ਨਹੀਂ ਤੇ ਇਹ ਇਹ ਬਣਾਤੇ ਹੈ ਮੰਤਰੀ ਮੁੱਖ ਮੰਤਰੀ ਤੁਸੀਂ ਬਣਾਤੇ ਕਾਂਗਰਸੀ ਕਾਲੀ सीएम हाउस ਦੇ ਅੰਦਰੋਂ ਕੁੰਡੇ ਬੰਦ ਕਰ ਲਏ ਕਹਿੰਦੇ ਪਬਲਿਕ ਨਾਲ ਜੇ ਕੁੰਡੇ ਲਾ ਦੋ ਅੰਦਰੋਂ ਲਾਤੇ ਕੈਪਟਨ ਸਾਹਿਬ ਨੇ ਲਾ ਲਏ ਬਲ ਸਾਹਿਬ ਨੇ ਲਾ ਲਏ ਸੁਖਵੀਰ ਹੋਰੀ ਸਾਹਿਬ ਆਪਦੇ ਉਤੇ ਮੈਲਾ ਜਿ ਵੜ ਗਏ ਤੇ ਪੌਣੇ ਪੰਜ ਸਾਲ ਬਾਅਦ ਸਰ ਆਏ ਉਹ ਕਹਿੰਦੇ ਜੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਲੋਕਾਂ ਕੋਲ ਜਾਣਾ ਪੈਣਾ ਫਿਰ ਖੋਲੋ ਗੇਟ ਫਿਰ ਗੇਟ ਖੋਲ ਲਿਆ ਪਰ ਦਰਵਾਜ਼ਾ ਨਾ ਖੁੱਲੇ ਉਹ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਉਹ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਨਹੀਂ ਮੂ ਵੀ ਪੈ ਨਹੀਂ ਕਾਫੀ ਕਦੇ ਨਹੀਂ ਲੱਕੜ ਤਾਂ ਨਹੀਂ ਭੁੱਲੀ ਥੱਲੇ ਬੇਲਣ ਹੈਗੀ ਅਸੀਂ ਬਿੱਲ ਲੈ ਕਹਿੰਦੇ ਕੋਈ ਖੁੱਲਦਾ ਕਿਉਂ ਨਹੀਂ ਬਾਅਦ ਪਤਾ ਲੱਗਿਆ ਕਿਸੇ ਅਫਸਰ ਨੇ ਬਾਹਰੋਂ ਦੱਸਿਆ ਇਹ ਕਹਿੰਦੇ ਜੀ ਲੋਕ ਬਾਹਰੋਂ ਲਾਗੇ ਉਹ ਕਹਿੰਦੇ ਅੰਦਰ ਹੀ ਰੋ ਹੁਣ ਤੁਸੀਂ ਹੁਣ ਉੱਥੇ ਬੈਠੇ ਨੇ ਤਾਂ ਇਹ ਹੈ ਆਪਣੇ ਨਾਲ ਹੱਥ ਮਲਾ ਕੇ ਬਾਅਦ ਸ਼ੈਂਪੂਆਂ ਨਾਲ ਹੱਥ ਧੋਣ ਵਾਲੇ ਵੀ ਖੁਰਕਣਾ ਪੈ ਜਾਓਏ ਕਿਤੇ ਇਹ ਕਿੱਥੋਂ ਤੁਹਾਡੇ ਨਾਲ ਜੱਫੀਆਂ ਪਾਉਣਗੇ ਇਹ ਕਿਤੇ ਪਿੰਨਾਂ ਵਿੱਚ ਪਸੀਨਾ ਦੇਖਿਆ ਹੋਵੇ ਕਦੇ ਤਾਂ ਪਤਾ ਲੱਗੇ ਇਹ ਕਦੇ ਖੇਤ ਗਏ ਹੁਣ ਤਾਂ ਪਤਾ ਲੱਗੇ ਇਹਨਾਂ ਨੇ ਕਦੇ ਖੇਤੀ ਕੀਤੀ ਉਹਦੇ ਗਰੀਬੀਆਂ ਅਡਾਈਆਂ ਹੁਣ ਪਤਾ ਲੱਗੇ ਇਹਨਾਂ ਨੇ ਚਰੀ ਦੇ ਕੜਬ ਦੇ ਟਾਂਡੇ ਕੁੱਤਰੇ ਹੋਣ ਤਾਂ ਪਤਾ ਲੱਗੇ ਗਰੀਬੀ ਕੀ ਹੁੰਦੀ ਹੈ ਇਹ ਕਦੇ ਤੜਕੀ ਟਿਫਨ ਚ ਟਿਫਨ ਚ ਦੋ ਪਰੌਂਠੇ ਵਿਚਾਰੇ ਅੰਬ ਦਾ ਚਾਹ ਪਾ ਕੇ ਸਕੂਲ ਗਏ ਹੁਣ ਅੱਧੀ ਛੁੱਟੀ ਵੇਲੇ ਉਹ ਰੋਟੀਆਂ ਖਾਧੀਆਂ ਹੁਣ ਤਾਂ ਪਤਾ ਲੱਗੇ ਪਹਾੜਾਂ ਵਾਲੇ ਸਕੂਲਾਂ ਚ ਪੜੇ ਨੇ ਉਥੇ ਸਵੇਰੇ ਅੱਡ ਬ੍ਰੇਕਫਾਸਟ ਦੁਪਹਿਰੇ ਅੱਡ ਬ੍ਰੇਕਫਾਸਟ ਪੰਜਾਬੀ ਪੜੀ ਨਹੀਂ ਕਦੇ ਪੰਜਾਬ ਮੈਂ ਤਾਂ ਇਹੀ ਕੁਛ ਰਹਿਣਾ ਪੰਜਾਬੀ ਬੋਲ ਲਓ ਤੁਸੀਂ ਪੰਜਾਬੀ ਨਹੀਂ ਆਉਂਦੀ ਪੰਜਾਬੀ ਨਹੀਂ ਆਉਂਦੀ ਪਾਣੀ ਪੰਛੀ ਚੋਨਾ ਉਹ ਮੈਂ ਕਿਹਾ ਚੋਨਾ ਹੁੰਦਾ ਹੈ ਭਗਵੰਤ ਮਾਨ ਉਹ ਮੈਂ ਕਿਹਾ ਭਗਵੰਤ ਮਾਨ ਹੁੰਦਾ ਹੈ ਇਹ ਨਹੀਂ ਹੈ ਨਹੀਂ ਪੰਜਾਬ ਨਾਲ ਲਿੰਕ ਜੀ ਇਹ ਤਾਂ ਪਹਾੜੀ ਨੇ ਪਹਾੜੀ ਇਹ ਪਹਾੜਾਂ ਚੋਂ ਉੰਦੇ ਉਤਰ ਕੇ ਵੋਟਾਂ ਦੀ ਗੂੰਜ ਸੁਣ ਕੇ ਜੋਗੀ ਉੱਤਰ ਪਹਾੜ ਆਇਆ ਵੋਟਾਂ ਵਾਲੀ ਗੂੰਜ ਸੁਣ ਕੇ ਗੁਰੂ ਕੇ ਲਾਡਲੇ ਪੌਜਾ ਖੜੀ ਹੈ ਪਿੱਛੇ ਜਦੋਂ ਇਹ ਆ ਲਾਡਲੀਆਂ ਫੌਜਾਂ ਆਗੀਆਂ ਨਾਲ ਫਸ ਫਿਰ ਤਾਂ ਘਾਲ ਸਤਗੁਰਾਂ ਦੇ ਮਨ ਨੂੰ ਪਾਵੇ ਵਾਹ ਜੀ ਵਾਹ ਵਾਹ ਜੀ ਵਾਹ ਸਬੀਰੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਪੈਸੇ ਪੂਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ ਬਹੁਤ ਬਹੁਤ ਕੰਮ ਕਈ ਵਾਰੀ ਪ੍ਰਮਾਤਮਾ ਤੁਹਾਡੇ ਤੋਂ ਇਹ ਜਿਆ ਕਰਾ ਲੈਂਦਾ ਕਿ ਬੰਦਾ ਪ੍ਰਧਾਨਗੀਆਂ ਪੈਸੇ ਮੁੱਖ ਮੰਤਰੀਆਂ ਤੋਂ ਵੀ ਉੱਪਰ ਉੱਠ ਜਾਂਦਾ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਸਪੀਕਰ ਮੈਡਮ ਕੋਲੇ ਗਿਆ ਕਿ ਜੀ ਅੱਜ ਛੋਟੇ ਕੱਲ ਨੂੰ ਇੱਕ ਦਿਨ ਪਹਿਲਾਂ ਗਿਆ ਸੀ ਮੈਂ ਕਿ ਜੀ ਕੱਲ ਨੂੰ ਛੋਟੇ ਸਹਿਬਜ਼ਾਦਿਆਂ ਦੀ ਦਸੰਬਰ ਦੇ ਐਂਡ 'ਚ ਆਪਾਂ ਸਭਾ ਮਨਾਉਣੀ ਹੈ ਉੱਥੇ ਫਤਿਹਗੜ੍ਹ ਸਾਹਿਬ ਉਹਨਾਂ ਦਾ ਸ਼ਹੀਦੀ ਦਿਵਸ ਹੈ ਜੀ ਸ਼ਰਧਾਂਜਲੀ ਦਿਓ ਪਾਰਲੀਮੈਂਟ 'ਚ ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਨਹੀਂ ਮੈਂ ਕਿ ਜੀ ਇਹੀ ਤਾਂ ਦੁੱਖ ਹੈ ਪਹਿਲਾਂ ਤੁਹਾਨੂੰ ਦਿੱਤੀ ਸ਼ਰਧਾਂਜਲੀ ਐਦੂ ਵੱਡੀ ਕੁਰਬਾਨੀ ਮਿਲ ਜੂਗੀ 7 ਸਾਲ ਤੇ 5 ਸਾਲ ਦੇ ਜਿਹੜੇ ਗੁਰੂ ਸਾਹਿਬ ਦੇ ਸਹਿਜਾਦੇ ਉਹਨਾਂ ਨੂੰ ਕਿੰਨੀ ਬੇਰਹਿਮੀ ਨਾਲ ਚਿੰਤਾ ਕੰਧਾ 'ਚ ਸੂਬਾ ਸਰਾੰਦ ਨੇ ਤੇ ਚਿਣਿਆ ਵੀ ਐਦਾਂ ਜਦੋਂ ਗੋਡਿਆਂ ਤੱਕ ਕੰਧਾ ਆ ਗਈ ਤਾਂ ਗੋਡੇ ਥੋੜੇ ਚੱਪਣੀ ਬਾਹਰ ਹੁੰਦੀ ਐ ਉਹ ਕਹਿੰਦੇ ਇੱਟ ਛੱਲਣੀ ਪੈਣੀ ਐ ਉਹ ਕਹਿੰਦਾ ਸੂਬਾ ਕਹਿੰਦਾ ਇੱਟ ਨਹੀਂ ਛੱਲਣੀ ਗੋਡੇ ਛੱਲੋ ਚਾਰੇ ਗੋਡੇ ਛਲਾਤੇ ਜਨਾਬ ਐ ਹਜੇ ਕੁਰਬਾਨੀਆਂ ਸਾਡੀਆਂ ਪਈਆਂ ਨੇ ਤੂੰ ਸ਼ਰਧਾਂਜਲੀ ਕਹਿੰਨ ਕਿੰਦੇ ਕਹਿੰਦੇ ਮੈਨੂੰ ਲਿਖ ਕੇ ਦਿਓ ਫਿਰ ਕੀ ਕਰਨਾ ਮੈਂ ਕਹ ਜੀ ਲਿਖ ਦਿਨਾ ਕਹਿੰਦੇ ਉਹ ਰੋਲਾ ਪਾਉਂਦੇ ਨੇ ਫਲਾਨੀ ਵਿਰੋਧੀ ਪਾਰਟੀ ਵਾਲੇ ਮੈਂ ਕਹ ਜੀ ਉਹਨਾਂ ਨੂੰ ਮੈਂ ਆਪੇ ਬਣਾ ਲੂਗਾ ਨਹੀਂ ਰੋਲਾ ਪਾਉਂਦੇ ਤੁਸੀਂ ਸ਼ਰਧਾਂਜਲੀ ਦਿਓ ਅਗਲੇ ਦਿਨ ਮੈਂ ਆਇਆ ਮੈਂ ਉਹਨਾਂ ਨੂੰ ਵੀ ਪਾਰਟੀ ਵਾਲਿਆਂ ਨੂੰ ਕਿਹਾ ਵੀ ਦੇਖੋ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸਮਝਾਦਿਆਂ ਦੀ ਸ਼ੀਧੀ ਦਿਵਸ ਹੈ ਸ਼ਰਧਾਂਜਲੀ ਦੇਣੀ ਹੈ ਤੁਸੀਂ ਰੋਲਾ ਨਾ ਪਾਓ ਸ਼ਰਧਾਂਜਲੀ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦੂੰਗਾ ਤੁਹਾਡੀਆਂ ਜਿਹੜੀਆਂ ਵੀ ਮੰਗਾਂ ਨੇ ਮੈਂ ਤੁਹਾਡੇ ਨਾਲ ਖੜ੍ਹ ਜਾਊਂਗਾ ਉਹ ਕਹਿੰਦੇ ਠੀਕ ਹੈ ਵੀਰੋ ਪਹਿਲੀ ਵਾਰ ਹਿਸਟਰੀ ਚ ਹੋਇਆ ਕਿ ਪਾਰਲੀਮੈਂਟ ਤੋਂ ਛੋਟੇ ਸਹਿਜਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਜਿਹੜੇ ਪਾਰਤੇ ਨਾਂ ਤੇ ਵੋਟਾਂ ਲੈਂਦੇ ਰਹੇ ਆ ਆ ਹੁਣ ਤੱਕ ਜਿਹੜੇ ਬਾਬੇ ਨਾਨਕ ਦੀ ਤਕੜੀ ਕਹਿੰਦੇ ਰਿਹਾ ਆ ਆਪਦੇ ਵਾਲੀ ਤਕੜੀ ਨੂੰ ਉਹਨਾਂ ਨੇ ਕਦੇ ਕਦੇ ਐਪਲੀਕੇਸ਼ਨ ਵੀ ਨਹੀਂ ਦਿੱਤੀ ਬੀਬੀ ਆਰ ਜਿਉਂ ਪਾਈ ਹੋਵੇ ਚਲੋ ਉਹਨੇ ਰਿਜੈਕਟ ਕਰਤੀ ਹੋਵੇ ਮੰਨ ਵੀ ਆਪਦੇ ਵੱਲੋਂ ਤਾਂ ਪਾਈ ਹੋਵੇ ਨਾ ਇਹ ਵੀਰੋ ਆਪਾਂ ਬਾਬੇ ਨਾਨਕ ਦੀ ਤਕੜੀ ਸਮਝਾਂ ਬਾਬੇ ਨਾਨਕ ਦੀ ਤਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਆ ਬਾਦਲਕੇ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਰੇਤਾ ਵੀ ਮੇਰਾ ਬੱਸਾ ਵੀ ਮੇਰੀਆਂ ਢਾਬੇ ਵੀ ਮੇਰੇ ਬਾਜਰੀ ਵੀ ਮੇਰੀ ਸਭ ਕੁਝ ਮੇਰਾ ਮੇਰਾ ਤੋਲਦੀ ਇਹਨਾਂ ਵਿੱਚ ਉਹ ਹੁਣ ਕਹੀ ਜਾਂਦਾ ਸੁਖਵੀਰ ਵਾੜ ਪੰਜਾਬ ਨੂੰ ਬਚਾ ਲਓ ਉਹ ਮਾਰਿਆ ਕੀ ਨੇ ਜੀ ਭਾਈ ਥੋੜੀ ਤਾਂ ਬੜੀ ਮੁਸ਼ਕਲ ਨਾਲ ਤਾਂ ਬਚਾਇਆ ਪੰਜਾਬ ਤਾਂ ਬਚ ਗਿਆ ਹੁਣ ਉਹ ਨਹੀਂ ਨਹੀਂ ਮੈਨੂੰ ਵੋਟਾਂ ਪਾਓ ਪੰਜਾਬ ਨੂੰ ਮਚਾਉ ਲੈ ਦੱਸੋ ਬਸ ਕਰੋ ਭਾਈ ਬਹੁਤ ਹੋ ਗਿਆ ਯਾਰ ਕੋਈ ਕੁਝ ਕੁਝ ਛੱਡ ਦੋ ਸੱਤ ਘਰ ਤਾਂ ਕਹਿੰਦੇ ਡੈਨ ਵੀ ਛੱਡ ਦਿੰਦੀ ਛੱਡ ਦੋ ਯਾਰ ਪੰਜਾਬ ਤੇ ਰਹਿਮ ਕਰ ਲੋ